ਸਸੁਰਾਲ ਸਿਮਰ ਕਾ ਸੀਰੀਅਲ ਦੀ ਪਿਆਰੀ ਨੂੰਹ ਸਿਮਰ ਯਾਨੀ Dipika Kakkar ਲੀਵਰ ਕੈਂਸਰ ਦੇ ਵਿਰੁੱਧ ਲੜਾਈ ਲੜ ਰਹੀ ਹੈ। ਹਾਲ ਹੀ ਦੇ ਵਿੱਚ ਕੈਂਸਰ ਨੂੰ ਲੈ ਕੇ ਦੀਪਿਕਾ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ। ਅਦਾਕਾਰਾ ਨੇ ਦੱਸਿਆ ਕਿ ਸਰਜਰੀ ਦੌਰਾਨ ਉਹਨਾਂ ਦੇ ਲੀਵਰ ਦਾ ਇੱਕ ਵੱਡਾ ਹਿੱਸਾ ਕੱਟ ਕੇ ਕੱਢਿਆ ਗਿਆ। ਅਦਾਕਾਰਾ ਨੂੰ ਹਾਲ ਹੀ ਦੇ ਵਿੱਚ ਸਟੇਜ ਦੋ ਲੀਵਰ ਦੇ ਕੈਂਸਰ ਦਾ ਪਤਾ ਲੱਗਿਆ ਸੀ। ਦੀਪਿਕਾ ਨੂੰ ਸ਼ੁਰੂ ਦੇ ਵਿੱਚ ਟੈਨ- ਟੈਨਿਸ ਬਾਲ ਦੇ ਸਾਈਜ਼ ਦਾ ਟਿਊਮਰ ਹੋਇਆ ਸੀ, ਬਾਅਦ ਦੇ ਵਿੱਚ ਉਸ 'ਚ ਕੈਂਸਰ ਦੇ ਸੈੱਲ ਪਾਏ ਗਏ ਸੀ। ਇਸ ਕਾਰਨ ਦੀਪਿਕਾ ਨੂੰ ਸਰਜਰੀ ਕਰਵਾਉਣੀ ਪਈ ਸੀ। ਦੀਪਿਕਾ ਨੇ ਹਾਲ ਹੀ ਦੇ ਵਿੱਚ ਇੱਕ ਪੋਡਕਾਸਟ ਤੇ ਆਪਣੇ ਕੈਂਸਰ ਦੇ ਸਫ਼ਰ ਬਾਰੇ ਖੁੱਲ੍ਹ ਕੇ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਇਹ ਸਭ ਉਦੋਂ ਸ਼ੁਰੂ ਹੋਇਆ ਸੀ ਜਦੋਂ ਉਹ ਪ੍ਰੈਗਨੈਂਟ ਸੀ। ਇਸ ਸਮੇਂ ਦੌਰਾਨ ਉਹਨਾਂ ਨੂੰ ਪੇਟ ਦੇ ਵਿੱਚ ਬਹੁਤ ਤੇਜ਼ ਦਰਦ ਹੁੰਦਾ ਸੀ, ਜਿਸ ਨੂੰ ਉਹ ਇਗਨੋਰ ਕਰਦੀ ਰਹੀ ਤੇ ਡਿਲੀਵਰੀ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਮਾਮਲਾ ਗੰਭੀਰ ਹੈ ਅਤੇ ਉਹਨਾਂ ਨੂੰ ਕੈਂਸਰ ਸੀ। ਆਪਣੇ ਕੈਂਸਰ ਬਾਰੇ ਗੱਲ ਕਰਦਿਆਂ ਦੀਪਿਕਾ ਨੇ ਕਿਹਾ ਕਿ ਮੇਰਾ ਕੈਂਸਰ ਸਿਰਫ ਮੇਰੇ ਟਿਊਮਰ ਦੇ ਵਿੱਚ ਹੀ ਸੀ। ਪਿਛਲੀ ਵਾਰ ਜਦੋਂ ਅਸੀਂ ਸਕੈਨ ਕੀਤਾ ਸੀ ਤਾਂ ਮੇਰੇ ਸਰੀਰ ਦੇ ਵਿੱਚ ਕਿਤੇ ਵੀ ਕੈਂਸਰ ਸੈੱਲ ਨਹੀਂ ਸੀ। ਇਸ ਲਈ ਲੀਵਰ ਦਾ ਬਾਈ ਪ੍ਰਤੀਸ਼ਤ ਹਿੱਸਾ ਕੱਢ ਕੇ ਬਾਹਰ ਕੱਢਿਆ ਗਿਆ ਸੀ, ਇੱਕ ਵੱਡਾ ਗਿਆਰਾਂ ਸੈਂਟੀਮੀਟਰ ਦਾ ਟੁਕੜਾ, ਤੇ ਇਸ ਦੇ ਨਾਲ ਹੀ ਟਿਊਮਰ ਅਤੇ ਕੈਂਸਰ ਨੂੰ ਵੀ ਕੱਢ ਦਿੱਤਾ ਗਿਆ।